ਸਤਿ ਸ਼੍ਰੀ ਅਕਾਲ ਜੀ। ਸਟੈਨੋ ਟਾਈਪਿਸਟ ਦਾ ਦੁਬਾਰਾ ਨੋਟੀਫਿਕੇਸ਼ਨ ਆ ਚੁੱਕਿਆ। ਜਿਹੜਾ ਪਹਿਲਾਂ ਫਾਰਮ ਭਰਿਆ ਸੀਗਾ ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ, ਉਹੀ ਐਡਵਰਟਾਈਜ਼ਮੈਂਟ ਨੰਬਰ ਨੂੰ ਚੇਂਜ ਕਰਕੇ ਦੁਬਾਰਾ ਪੋਸਟਾਂ ਇਹ ਜਾਰੀ ਕੀਤੀਆਂ ਗਈਆਂ। ਕੁਛ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਵਿੱਚ ਪੋਸਟਾਂ ਦੀ ਮੰਗ ਹੋਈ ਹੋਣੀ ਆ, ਉਹਦੇ ਅਕੋਰਡਿੰਗ ਦੁਬਾਰਾ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ, ਜਿਹੜਾ ਚਾਰ ਤਰੀਕ ਤੋਂ ਸਟਾਰਟ ਹੋ ਰਿਹਾ, ਚਾਰ ਬਾਰਾਂ ਦੋ ਹਜ਼ਾਰ ਪੱਚੀ ਤੋਂ ਸਟਾਰਟ ਹੋ ਰਿਹਾ ਤੇ ਛੱਬੀ ਬਾਰਾਂ ਦੋ ਹਜ਼ਾਰ ਪੱਚੀ ਲਾਸਟ ਆ ਫਾਰਮ ਭਰਨ ਦੀ, ਤੇ ਫੀਸ ਪੇ ਕਰਨ ਦੀ ਲਾਸਟ ਡੇਟ ਹੈਗੀ ਆ ਤੀਹ। ਤੇ ਇੱਕ ਸੌ ਨੌਂ ਪੋਸਟਾਂ ਆ ਤੇ ਨਾਲ ਡਿਪਾਰਟਮੈਂਟ ਵਿੱਚ ਕਿਹੜੇ ਡਿਪਾਰਟਮੈਂਟ 'ਚ ਕਿੰਨੀ ਸੀਟਾਂ ਹੈਗੀਆਂ, ਉਹ ਤੁਸੀਂ ਲਿਸਟ ਦੇਖ ਲਈ ਹੋਣੀ ਆ। ਉਹਦੇ ਵਿੱਚ ਸਭ ਕੁਝ ਮੈਂਸ਼ਨ ਕੀਤਾ ਹੋਇਆ। ਤੁਸੀਂ ਆਪਦੀ ਕੈਟਾਗਰੀ ਨੂੰ ਦੇਖ ਕੇ ਕਿਹੜੀ ਕੈਟਾਗਰੀ ਦੇ ਵਿੱਚ ਕਿੰਨੀਆਂ ਸੀਟਾਂ ਖਾਲੀ ਹੈਗੀਆਂ, ਉਹ ਉਹਦੇ ਅਕੋਰਡਿੰਗ ਤੁਸੀਂ ਫਾਰਮ ਭਰਨਾ। ਇਹ ਨਾ ਹੋਵੇ ਤੁਹਾਡੀ ਕੈਟਾਗਰੀ ਦੀ ਕੋਈ ਸੀਟ ਹੀ ਨਾ ਹੋਵੇ ਜਾਂ ਘੱਟ ਹੋਣ ਤੇ ਤੁਸੀਂ ਉਹ ਭਰ ਦਿਓ। ਇਹ ਲਿਸਟ ਤਾਂ ਹੀ ਦਿੱਤੀ ਜਾਂਦੀ ਆ ਵੀ ਤੁਸੀਂ ਇਹਨੂੰ ਪੜ੍ਹ ਕੇ ਵੀ ਜੇ ਤੁਹਾਡੀ ਕੈਟਾਗਰੀ ਦੀ ਸੀਟ ਹੈਗੀ ਆ ਤਾਂ ਹੀ ਉਸੇ ਤੁਸੀਂ ਕੈਟਾਗਰੀ 'ਚ ਫਾਰਮ ਭਰਨਾ ਆ। ਜਿਹੜਾ ਐਸਸੀ ਐਸਸੀ ਬੱਚਾ ਹੈ, ਬੀਸੀ ਹੈਗਾ, ਉਹਨੇ ਤਾਂ ਆਪਦੀ ਕੈਟਾਗਰੀ 'ਚ ਭਰਨਾ ਹੀ ਭਰਨਾ ਆ, ਪਰ ਜੇ ਉਹ ਉਹਦੀ ਸੀਟ ਹੀ ਨਹੀਂ ਹੈਗੀ ਜਾਂ ਘੱਟ ਹੈਗੀਆਂ ਤਾਂ ਉਹ ਜਨਰਲ ਵਿੱਚ ਭਰ ਸਕਦਾ ਆ। ਆਪਦਾ ਜੇ ਡਾਕੂਮੈਂਟ ਸਰਟੀਫਿਕੇਟ ਕੈਟਾਗਰੀ ਵਾਲਾ ਸ਼ੋਅ ਨਹੀਂ ਕਰੇਗਾ ਤਾਂ ਉਹ ਜਨਰਲ ਦੀਆਂ ਸੀਟਾਂ 'ਚ ਫਾਰਮ ਭਰ ਸਕਦਾ ਆ। ਜਿਹੜਾ ਐਸਸੀ ਵਾਲਾ ਬੱਚਾ ਹੁੰਦਾ, ਉਹ ਜਨਰਲ 'ਚ ਵੈਸੇ ਵੀ ਚਲਾ ਜਾਂਦਾ। ਜੇ ਉਹਦੀ ਮੈਰਿਟ ਵਿੱਚ ਨੰਬਰ ਘੱਟ ਹੋਣ, ਨੰਬਰ ਜੇ ਉਹਦੀ ਗਲਤੀ ਘੱਟ ਜਾਂਦੀ ਹੈ ਤਾਂ ਉਹਨੇ ਜਨਰਲ 'ਚ ਕਾਊਂਟ ਹੋਣਾ ਹੀ ਹੁੰਦਾ ਹੈ। ਪਰ ਜਿਹੜਾ ਜਨਰਲ ਵਾਲਾ ਆ, ਉਹ ਆਪਦੀਆਂ ਸੀਟਾਂ ਨੂੰ ਵੇਖ ਕੇ ਉਹਦੇ ਅਕੋਰਡਿੰਗ ਫਾਰਮ ਭਰੂਗਾ। ਤੇ ਐਸਸੀ ਵਿੱਚ ਵੀ ਤੁਹਾਨੂੰ ਪਤਾ ਦੋ ਕੈਟਾਗਰੀਆਂ ਹੁੰਦੀਆਂ, ਐਸਸੀ ਐਮਬੀ ਤੇ ਐਸਸੀ ਆਰਓ। ਐਸਸੀ ਐਮਬੀ ਮਜਬੀ ਸਿੱਖ ਤੇ ਵਾਲਮੀਕ ਵਿੱਚ ਦੋ ਕੈਟਾਗਰੀਆਂ ਹੋਣਗੀਆਂ ਤੇ ਐਸਸੀ ਆਰਓ ਦੇ ਵਿੱਚ ਤੁਹਾਨੂੰ ਪਤਾ ਹੀ list, Ramdasia and other. Ramdasia and other ਦੇ ਵਿੱਚ ਜਿਹੜੀਆਂ ਬਾਕੀ ਜਾਤਾਂ ਬਚ ਜਾਂਦੀਆਂ, ਉਹ ਸਾਰੀਆਂ ਐਸਸੀ ਆਰਓ ਵਿੱਚ ਆਉਂਦੀਆਂ। ਜਦੋਂ ਤੁਸੀਂ ਫਾਰਮ ਭਰਦੇ ਹੋ, ਉਹਦੇ ਵਿੱਚ ਆਪਸ਼ਨ ਨੂੰ ਸਿਲੈਕਟ ਤੁਸੀਂ ਆਪਦਾ ਆਪਦੀ ਕੈਟਾਗਰੀ ਤੁਹਾਡੇ ਸਰਟੀਫਿਕੇਟ ਨੂੰ ਚੈੱਕ ਕਰਕੇ ਤੁਸੀਂ ਵਿਮੁਕਤ ਜਾਤੀ ਚ ਆਉਂਦੇ ਹੋ, ਉਹ ਵੀ ਧਿਆਨ ਰੱਖਣਾ ਆ। ਉਹ ਚ ਅੱਠ ਜਾਤਾਂ ਵਿਮੁਕਤ ਜਾਤੀ, ਐਸਸੀ ਵਿੱਚ ਵਿਮੁਕਤ ਜਾਤੀ ਇੱਕ ਆਪਸ਼ਨ ਆਉਂਦੀ ਆ, ਉਹ ਵੀ ਤੁਸੀਂ ਟਿਕ ਆਪਦਾ ਸਰਟੀਫਿਕੇਟ ਦੇਖ ਕੇ ਜਿਹੜਾ ਕੈਟਾਗਰੀ ਵਾਲਾ, ਉਹ ਫੇਰ ਤੁਸੀਂ ਫਾਰਮ ਭਰਨਾ ਹੈ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਤੁਹਾਡੀ ਕੁਆਲੀਫਿਕੇਸ਼ਨ ਆ, ਗ੍ਰੈਜੂਏਸ਼ਨ ਆ ਤੇ ਕੰਪਿਊਟਰ ਬੇਸਿਕ ਵਾਲਾ ਇੱਕ ਸੌ ਵੀਹ ਘੰਟੇ ਵਾਲਾ ਸਾਡੇ ਕੋਲ ਤੁਹਾਡੇ ਕੋਲ ਹੋਣਾ ਚਾਹੀਦਾ, ਘੱਟ ਤੋਂ ਘੱਟ ਛੇ ਮਹੀਨੇ ਹੋਣ ਜਾਂ ਉਹਦੇ ਤੁਹਾਡੇ ਸਰਟੀਫਿਕੇਟ ਦੇ ਉੱਪਰ ਇੱਕ ਸੌ ਵੀਹ ਘੰਟੇ ਮੈਂਸ਼ਨ ਹੋਣਾ ਚਾਹੀਦਾ ਹੈ। ਨਾਲ ਡਿਟੇਲ ਮਾਰਕਸ਼ੀਟ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਡਿਪਲੋਮਾ ਵੀ ਚਾਹੀਦਾ ਤੁਹਾਡਾ ਛੇ ਮਹੀਨੇ ਵਾਲਾ ਤੇ ਨਾਲ ਮਾਰਕਸ਼ੀਟ ਚਾਹੀਦੀ। ਜਦੋਂ ਕੋਈ ਫਾਰਮ ਭਰਦੇ ਆ, ਉੱਥੇ ਆਪਸ਼ਨ ਆਉਂਦੀ ਹੈ ਵੀ ਤੁਹਾਡੇ ਟੋਟਲ ਮਾਰਕਸ ਕਿੰਨੇ ਆਏ ਆ ਤੇ ਕਿੰਨੇ ਤੁਸੀਂ ਲਏ ਆ। ਕਈ ਬੱਚਿਆਂ ਕੋਲ ਗ੍ਰੇਡ ਵਾਲਾ ਹੁੰਦਾ ਆ, ਉਹ ਫਿਲ ਕਰਨ ਲੱਗੇ ਪ੍ਰੋਬਲਮ ਆਉਂਦੀ ਆ। ਇਸ ਕਰਕੇ ਤੁਸੀਂ ਸਰਟੀਫਿਕੇਟ ਨਾਲ ਉਹਦੇ ਨੂੰ ਚੈੱਕ ਕਰ ਲੈਣਾ ਤੇ ਆਈਐਸਓ ਅਪਰੂਵਡ ਹੋਣਾ ਚਾਹੀਦਾ, ਉਹਨੂੰ ਪਹਿਲਾਂ ਹੀ ਚੈੱਕ ਕਰ ਲੈਣਾ ਵੀ ਉਹ ਸੈਂਟਰ ਚੱਲਦਾ ਹੋਣਾ ਚਾਹੀਦਾ, ਤੁਹਾਡੀ ਵੈਬਸਾਈਟ ਤੇ ਤੁਹਾਡਾ ਰਿਕਾਰਡ ਮੇਨਟੇਨ ਹੋਣਾ ਚਾਹੀਦਾ ਕੰਪਿਊਟਰ ਵਾਲੇ ਸਰਟੀਫਿਕੇਟ ਦਾ। ਬਾਅਦ ਚ ਬੱਚੇ ਤੇ ਬਹੁਤ ਕੁਐਸਚਨ ਕਰਦੇ ਵੀ ਮੇਰਾ ਸਰਟੀਫਿਕੇਟ ਚੱਲੇਗਾ ਕਿ ਨਹੀਂ ਚੱਲੇਗਾ। ਉਹ ਤੁਸੀਂ ਆਪਦਾ ਪਹਿਲਾਂ ਹੀ ਵੈਲੀਡੇਟ ਕਰ ਲੈਣਾ। ਇੰਸਟੀਚਿਊਟ ਤੁਹਾਡਾ ਚੱਲਦਾ ਹੋਣਾ ਚਾਹੀਦਾ ਤੇ ਤੁਹਾਡਾ ਰਿਕਾਰਡ ਆਨਲਾਈਨ ਉਹਨਾਂ ਦੀ ਵੈਬਸਾਈਟ ਤੇ ਹੋਣਾ ਚਾਹੀਦਾ। ਕੱਲ੍ਹ ਨੂੰ ਜਿਹੜੀ ਵੈਰੀਫਿਕੇਸ਼ਨ ਹੋਣੀ ਆ, ਉਹ ਸੈਂਟਰ ਵਿੱਚ ਲੈਟਰ ਜਾਂਦੇ ਆ, ਉੱਥੇ ਕੋਈ ਰਿਪਲਾਈ ਕਰਨ ਵਾਲਾ ਤੁਹਾਡਾ ਇੰਸਟੀਚਿਊਟ ਹੋਣਾ ਚਾਹੀਦਾ। ਜੇ ਤੁਹਾਡਾ ਇੰਸਟੀਚਿਊਟ ਬੰਦ ਹੋ ਚੁੱਕਿਆ ਤਾਂ ਤੁਸੀਂ ਆਪਦਾ ਸਰਟੀਫਿਕੇਟ ਹੋਰ ਦਾ ਪ੍ਰਬੰਧ ਕਰਕੇ ਤੁਸੀਂ ਫਾਰਮ ਭਰਨਾ। ਤੇ ਉਮਰ ਦੀ ਹੱਦ ਜਨਰਲ ਕੈਟਾਗਰੀ ਲਈ ਅਠਾਰਾਂ ਤੋਂ ਸੈਂਤੀ ਸਾਲ ਆ। ਜੇ ਕੋਈ ਤੁਹਾਡੀ ਕੈਟਾਗਰੀ ਹੋਰ ਹੈਗੀ ਆ ਤਾਂ ਪੰਜ ਸਾਲ ਦੀ ਛੋਟ ਹੁੰਦੀ ਆ।
ਐਸਸੀ ਸਟੂਡੈਂਟ ਜਿਹੜੇ ਐਸਸੀ ਤੇ ਬੀਸੀ, ਉਹ ਬਿਆਲੀ ਸਾਲ ਤੱਕ, ਤੇ ਜਿਹੜੇ ਕੋਈ ਸੈਂਟਰ ਗਵਰਨਮੈਂਟ ਦੇ ਜਾਂ ਪੰਜਾਬ ਸਰਕਾਰ ਦੇ ਕਰਮਚਾਰੀ ਹੈਗੇ, ਉਹ ਪੰਤਾਲੀ ਸਾਲ ਤੱਕ, ਤੇ ਜਿਹੜੇ ਬੱਚੇ ਵਿਕਲਾਂਗ ਹੈਗੇ ਆ, ਉਹਨਾਂ ਨੂੰ ਦਸ ਸਾਲ ਦੀ ਛੋਟ ਹੋ ਸੰਤਾਲੀ ਤੱਕ, ਸੰਤਾਲੀ ਸਾਲ ਉਮਰ ਉਹਨਾਂ ਦੀ ਹੱਦ ਹੈਗੀ ਆ। ਤੇ ਜਿਹੜੇ ਐਕਸ ਸਰਵਿਸਮੈਨ ਹੈਗੇ ਆ, ਜਿੰਨੀ ਉਹਨਾਂ ਨੇ ਸਰਵਿਸ ਕੀਤੀ ਆ ਫੌਜ ਦੇ ਵਿੱਚ, ਉਹ ਮਾਈਨਸ ਹੋ ਜਾਣੀ ਆ, ਤੇ ਉਸ ਤੋਂ ਬਾਅਦ ਤਿੰਨ ਸਾਲ ਹੋਣੇ ਚਾਹੀਦੇ ਰਿਟਾਇਰਮੈਂਟ ਤੋਂ ਬਾਅਦ ਦੇ। ਟੋਟਲ ਉਮਰ ਦੇ ਵਿੱਚੋਂ ਜਿਹੜੀ ਤੁਸੀਂ ਸਰਵਿਸ ਕੀਤੀ ਆ, ਉਹ ਸਾਲ ਮਾਈਨਸ ਹੋ ਜਾਣੇ, ਉਹਦੇ ਅਕੋਰਡਿੰਗ ਜਿਹੜੀਆਂ ਜਾਤਾਂ ਦੇ ਅਕੋਰਡਿੰਗ ਛੂਟ ਹੈਗੀ ਆ, ਉਹ ਹੋਵੇਗੀ। ਠੀਕ ਹੈ। ਡਿਪਾਰਟਮੈਂਟਾਂ ਦੀ ਕਿ ਜੌਬ ਕਰਦੇ ਆ, ਉਹਦੀ ਐਨਓਸੀ ਲੈ ਕੇ ਫੇਰ ਹੀ ਫਾਰਮ ਭਰਨ, ਉਸ ਤੋਂ ਬਿਨਾਂ ਉਹਨਾਂ ਨੂੰ ਯੋਗਤਾ ਉਹਨਾਂ ਦੀ ਨਹੀਂ ਮੰਨੀ ਜਾਊਗੀ। ਤੁਸੀਂ ਡਿਪਾਰਟਮੈਂਟ ਤੋਂ ਉਹਦਾ ਲਿਖਤੀ ਤੌਰ ਤੇ ਐਨਓਸੀ ਲੈ ਕੇ ਫਿਰ ਇਹ ਫਾਰਮ ਭਰਨਾ ਹੈ। ਜਿਹੜੇ ਬੱਚਿਆਂ ਨੇ ਪਹਿਲਾਂ ਭਰਤਾ, ਦੋ ਹਜ਼ਾਰ ਤੇਈ ਦੇ ਵਿੱਚ ਫਾਰਮ ਭਰਤਾ ਸੀ, ਉਹਨਾਂ ਦੀ ਉਮਰ ਦੋ ਹਜ਼ਾਰ ਇੱਕ ਇੱਕ ਦੋ ਹਜ਼ਾਰ ਤੇਈ ਇੱਕ ਇੱਕ ਦੋ ਹਜ਼ਾਰ ਤੇਈ ਤੱਕ ਉਹਨਾਂ ਦੀ ਉਮਰ ਕਾਊਂਟ ਹੋਣੀ ਆ, ਜਿਹੜੀ ਐਲੀਜੀਬਿਲਟੀ ਸਰਕਾਰ ਨੇ ਮੰਗੀ ਆ। ਤੇ ਜਿਹੜੇ ਬੱਚੇ ਹੁਣ ਭਰ ਰਹੇ ਆ, ਉਹਨਾਂ ਦੀ ਇੱਕ ਇੱਕ ਪੱਚੀ ਤੋਂ ਇੱਕ ਇੱਕ ਦੋ ਹਜ਼ਾਰ ਪੱਚੀ ਤੋਂ ਉਹਨਾਂ ਦੀ ਉਮਰ ਕਾਊਂਟ ਹੋਣੀ ਆ। ਉਹਦੇ ਅਕੋਰਡਿੰਗ ਤੁਹਾਡੀ ਉਮਰ ਹੱਦ ਉਹਦੇ ਵਿੱਚ ਆਉਣੀ ਚਾਹੀਦੀ ਆ ਇੱਕ ਪੱਚੀ ਤੱਕ। ਇੱਕ ਇੱਕ ਪੱਚੀ ਜਿਹੜੇ ਨਵੇਂ ਭਰ ਰਹੇ ਆ, ਜਿਹਨੇ ਪਹਿਲਾਂ ਭਰਿਆ ਹੋਇਆ ਉਹਨਾਂ ਦਾ ਇੱਕ ਇੱਕ ਤੇਈ ਤੱਕ ਉਮਰ ਹੱਦ ਦੱਸੀ ਗਈ ਆ। ਅੱਗੇ ਚੱਲਦੇ ਆ, ਤੇ ਜਿਹੜੀਆਂ Salary ਹੈਗੀ ਆ, ਉਹ ਇੱਕੀ ਹਜ਼ਾਰ ਸੱਤ ਸੌ ਬੇਸਿਕ ਤੁਹਾਡੀ Salary ਹੋਣੀ ਆ। ਸਟਾਰਟਿੰਗ ਇੰਨੀ ਮਿਲਣੀ, ਬਾਅਦ ਦੇ ਵਿੱਚ ਹੌਲੀ ਹੌਲੀ ਤੁਹਾਡੇ ਪ੍ਰੋਬੇਸ਼ਨ ਪੀਰੀਅਡ ਤੋਂ ਬਾਅਦ ਇਹ ਵੱਧ ਜਾਣੀ ਆ। ਤੇ ਜਿਹੜੀ ਫੀਸ ਹੈ ਜਨਰਲ ਦੀ ਹਜ਼ਾਰ ਰੁਪਇਆ ਆ, ਐਸਸੀ ਬੀਸੀ ਦੀ ਢਾਈ ਸੌ ਆ, ਤੇ ਫੌਜੀ ਜਿਹੜੇ ਹੈਗੇ ਆ ਉਹਨਾਂ ਦੀ ਦੋ ਸੌ, ਤੇ ਜਿਹੜੇ ਹੈਂਡੀਕੈਪਡ ਬੱਚੇ ਹੈਗੇ ਆ ਉਹਨਾਂ ਦੀ ਫੀਸ ਪੰਜ ਸੌ ਰੁਪਏ ਰਹੂਗੀ ਫਾਰਮ ਭਰਨ ਦੀ। ਠੀਕ ਹੈ। ਤੇ ਡਾਕੂਮੈਂਟ ਜਿਹੜੇ ਸਰਟੀਫਿਕੇਟ ਤੁਹਾਡਾ ਰੈਜ਼ੀਡੈਂਸ ਵਾਲਾ, ਉਹ ਵੀ ਪੰਜ ਸਾਲ ਤੋਂ ਜ਼ਿਆਦਾ ਪੁਰਾਣਾ ਨਹੀਂ ਹੋਣਾ ਚਾਹੀਦਾ, ਤੇ ਕੈਟਾਗਰੀ ਸਰਟੀਫਿਕੇਟ ਉਹ ਵੀ ਤੁਸੀਂ ਆਪਦੇ ਲੇਟੈਸਟ ਹੀ ਲਾਉਣੇ ਆ। ਜਿਹੜੇ ਨਵੇਂ ਹੁਣ ਬਣਦੇ ਪਏ ਆ, ਉਹ ਸਰਟੀਫਿਕੇਟ ਦੇ ਪੰਜ ਸਾਲ ਤੋਂ ਪੁਰਾਣਾ ਸਰਟੀਫਿਕੇਟ ਤੁਹਾਡਾ ਰੈਜ਼ੀਡੈਂਸ ਵਾਲਾ ਨਹੀਂ ਚੱਲੇਗਾ। ਜਿਹੜੀ ਜਿਹੜੇ ਛੋਟਾਂ ਮਿਲਣੀਆਂ, ਜਿਹੜੀ ਰਿਜ਼ਰਵੇਸ਼ਨ ਮਿਲਣੀ ਆ, ਉਹ ਪੰਜਾਬ ਦੇ ਪੰਜਾਬ ਦੇ ਵਿੱਚ ਰਹਿਣ ਵਾਲੇ ਬੱਚਿਆਂ ਨੂੰ ਵੀ ਮਿਲਣੀ ਹੈ। ਜੇ ਪੰਜਾਬ ਤੋਂ ਬਾਹਰ ਵਾਲਾ ਬੱਚਾ ਕੋਈ ਫਾਰਮ ਭਰਦਾ, ਉਹਨੂੰ ਕੋਈ ਰਿਜ਼ਰਵੇਸ਼ਨ ਨਹੀਂ ਮਿਲਣੀ, ਕੋਈ ਛੋਟ ਨਹੀਂ ਮਿਲਣੀ। ਤੇ ਮੁਕਤ ਜਾਤੀ ਵਾਲੇ ਬੱਚਿਆਂ ਨੇ ਧਿਆਨ ਰੱਖਣਾ, ਉਹ ਵੀ ਆਪਦੀ ਜਿਹੜੀ ਆਪਸ਼ਨ ਉੱਥੇ ਆਉਣੀ ਆ ਆਪਦੇ ਸਰਟੀਫਿਕੇਟ ਤੇ ਹੁਣ ਸਪੈਸ਼ਲ ਮੈਂਸ਼ਨ ਹੋ ਕੇ ਆਉਂਦਾ ਆ ਵੀ ਤੁਸੀਂ ਵਿਮੁਕਤ ਜਾਤੀ ਵਿੱਚ ਤੁਸੀਂ ਆਉਂਦੇ ਹੋ। ਇਸ ਕਰਕੇ ਉਹ ਫਾਰਮ ਤੁਸੀਂ ਜਿਹੜੀ ਟਿਕ ਕਰਨੀ ਆਪਸ਼ਨ, ਵਿਮੁਕਤ ਜਾਤੀ ਵਾਲੀ ਆਪਸ਼ਨ ਤੁਸੀਂ ਟਿਕ ਕਰਨੀ ਆ ਉਹਨਾਂ ਬੱਚਿਆਂ ਨੇ ਜਿਹੜੇ ਜਿਨ੍ਹਾਂ ਸਰਟੀਫਿਕੇਟ ਦੇ ਉੱਪਰ ਲਿਖਿਆ ਵੀ ਉਹਨਾਂ ਦੀ ਕਾਸਟ ਜਿਹੜੀ ਆ ਉਹ ਵਿਮੁਕਤ ਜਾਤੀ ਦੇ ਵਿੱਚ ਆਉਂਦੀ ਹੈ। ਅੱਗੇ ਚੱਲਦੇ ਹਾਂ ਜੀ। ਠੀਕ ਹੈ। ਯੂਜ਼ਰ ਆਈਡੀ ਪਾਸਵਰਡ ਤੁਹਾਨੂੰ ਦਿੱਤਾ ਹੋਇਆ, ਉਹ ਲੌਗਇਨ ਕਰਕੇ ਤੁਸੀਂ ਸਬਮਿਟ ਕਰਨਾ। ਜਿਹੜੇ ਬੱਚਿਆਂ ਨੇ ਪਹਿਲਾਂ ਫਾਰਮ ਭਰਿਆ ਹੋਇਆ, ਜੇ ਤੁਸੀਂ ਕੋਈ ਐਡੀਟਿੰਗ ਨਹੀਂ ਕਰਨੀ, ਤੁਸੀਂ ਫਾਰਮ ਨੂੰ ਭਰਨਾ ਨਹੀਂ ਦੁਬਾਰਾ, ਤੁਸੀਂ ਦੁਬਾਰਾ ਉਹਨੂੰ ਵੈਲੀਡੇਟ ਕਰਨਾ। ਲੌਗਇਨ ਕਰਕੇ ਦੁਬਾਰਾ ਵੈਲੀਡੇਟ ਦੀ ਆਪਸ਼ਨ ਆਏਗੀ, ਤੁਸੀਂ ਸਬਮਿਟ ਕਰ ਦੇਣਾ। ਜੇ ਕੁਝ ਤੁਸੀਂ ਚੇਂਜ ਕਰਨਾ ਚਾਹੁੰਦੇ ਹੋ, ਉਹ ਚੇਂਜ ਕਰ ਸਕਦੇ ਹੋ, ਉਹ ਤੋਂ ਬਾਅਦ ਸਬਮਿਟ ਕਰ ਦੇਣਾ। ਜੇ ਨਹੀਂ ਚੇਂਜ ਕਰਨੇ, ਹਰੇਕ ਬੱਚੇ ਨੇ ਰੀਵੈਲੀਡੇਟ ਕਰਨਾ ਹੀ ਕਰਨਾ ਹੈ। ਫਾਰਮ ਭਰਿਆ ਹੋਇਆ ਪਰ ਦੁਬਾਰਾ ਉਹਨੂੰ ਲੌਗਇਨ ਕਰਕੇ ਰੀਵੈਲੀਡੇਟ ਇਸ ਨੂੰ ਕਰਨਾ ਵੀ ਹਾਂ ਵੀ ਮੈਂ ਸਹਿਮਤ ਹਾਂ ਜਿਹੜੀ ਦੁਬਾਰਾ ਸ਼ਰਤਾਂ ਆ ਰਹੀਆਂ, ਤਾਂ ਦੁਬਾਰਾ ਗਵਰਨਮੈਂਟ ਇਹ ਕਰਦੀ ਪਈ ਹੈ।
ਠੀਕ ਹੈ, ਫਾਰਮ ਪੂਰਾ ਕੰਪਲੀਟ ਭਰਨਾ ਆ, ਆਪਦਾ ਪੂਰਾ ਪ੍ਰੋਪਰ ਫੀ ਪੜ੍ਹ ਕੇ ਪ੍ਰੋਪਰ ਫਾਰਮ ਭਰਨਾ ਆ ਤੇ ਫੀਸ ਪੇ ਕਰਨੀ ਆ। ਤੇ ਜੋ ਐਪਲੀਕੇਸ਼ਨ ਫਾਰਮ, ਇਹ ਟੋਟਲ ਛੇ ਦਿਨ ਲੱਗਣੇ ਫਾਰਮ ਭਰਨ ਤੇ। ਤਿੰਨ ਦਿਨ ਵਿੱਚ ਪਹਿਲਾਂ ਅਪਲਾਈ ਹੋਣਾ ਆ, ਅਪਲਾਈ ਹੋਣ ਤੋਂ ਤਿੰਨ ਦਿਨਾਂ ਬਾਅਦ ਫੀਸ ਪੇ ਹੋਣੀ ਆ, ਉਸ ਤੋਂ ਅਗਲੇ ਤਿੰਨ ਦਿਨਾਂ ਬਾਅਦ ਤੁਹਾਡਾ ਐਪਲੀਕੇਸ਼ਨ ਜਿਹੜਾ ਫਾਰਮ ਉਹ ਪ੍ਰਿੰਟ ਆਊਟ ਨਿਕਲਣਾ ਆ। ਇਸ ਕਰਕੇ ਪਹਿਲਾਂ ਹੀ ਭਰ ਦੇਣਾ, ਭੀੜ ਪੈਣ ਤੋਂ ਪਹਿਲਾਂ ਵੀ, ਸਰਵਰ ਬਾਅਦ ਚ ਡਾਊਨ ਹੋ ਜਾਂਦੇ ਆ, ਤੇ ਫਾਰਮ ਤੁਸੀਂ ਜਲਦੀ ਹੀ ਭਰ ਦੇਣਾ। ਪੇਪਰ ਹੋਣੇ ਆ। ਫਿਲਹਾਲ ਇਹਦਾ ਕੋਈ ਕਲੀਅਰ ਨਹੀਂ ਹੈਗਾ, ਗਵਰਨਮੈਂਟ ਇਹ ਅਮੈਂਡਮੈਂਟ ਕਰ ਸਕਦੀ, ਪੇਪਰ ਦੋ ਹੋਣਗੇ ਕਿ ਇੱਕ ਹੋਣਗੇ। ਇੱਕ ਦਾ ਆਪਣੇ ਕੋਲ Syllabus ਆਇਆ ਪੰਜਾਬੀ ਦਾ, ਉਹ ਆਪਣੀ ਤਿਆਰੀ ਤੁਸੀਂ ਸਟਾਰਟ ਕਰ ਦੇਣੀ ਆ। ਦੂਜੇ ਪੇਪਰ ਦਾ ਹੌਲੀ ਹੌਲੀ ਕਲੀਅਰ ਹੋਊਗਾ, ਹਾਲੇ ਟਾਈਮ ਆਪਣੇ ਕੋਲ ਹੈਗਾ। ਬਾਕੀ ਗੱਲਬਾਤ ਕਰਾਂਗੇ ਵੀ ਗਵਰਨਮੈਂਟ ਕੀ ਕਹਿ ਰਹੀ ਆ, ਵੀ ਜੇ ਦੁਬਾਰਾ ਬੀ ਦਾ ਵੀ ਆਪਾਂ ਨੂੰ Syllabus ਦਾ ਤਿਆਰੀ ਉਹਦੇ ਅਕੋਰਡਿੰਗ ਕਰਨੀ ਪੈਣੀ ਆ। ਪੰਜਾਹ ਪੰਜਾਹ ਪਰਸੈਂਟ ਹੈਗਾ ਵੀ ਜਿਹੜਾ ਪਹਿਲਾਂ ਵਾਲਾ ਪੰਜਾਹ ਵਾਲਾ ਨੰਬਰ, ਉਹ ਚੋਂ ਪੱਚੀ ਲੈਣੇ ਆ, ਤੇ ਦੂਸਰਾ ਜਿਹੜਾ ਪੱਚੀ ਪਰਸੈਂਟ ਹੀ ਕਿਹਾ। ਹੁਣ ਦੇਖਦੇ ਆ ਕਿੰਨੇ ਨੰਬਰਾਂ ਦਾ ਲੈਂਦੇ ਆ, ਪੰਜਾਹ ਨੰਬਰ ਵਾਲਾ ਪੇਪਰ ਲੈਂਦੇ ਕਿ ਸੌ ਦਾ ਲੈਂਦੇ ਆ। ਪਰ ਪੰਜਾਹ ਪਰਸੈਂਟ ਇਹਨਾਂ ਨੇ ਕਿਹਾ ਵੀ ਆਪਾਂ ਨੰਬਰ ਲੈਣੇ ਜਿਹੜੇ ਕੁਆਲੀਫਾਈ ਰਾਉਂਡ ਆ। ਉਸ ਤੋਂ ਬਾਅਦ ਆਪਣਾ ਸ਼ਾਰਟ ਹੈਂਡ ਵਾਲਾ ਅੱਸੀ ਵਰਡ ਸ਼ਬਦ ਪਰ ਮਿੰਟ ਦੇ ਹਿਸਾਬ ਨਾਲ ਪੇਪਰ ਹੋਣਾ, ਜਿਹਦੇ ਵਿੱਚ ਆਪਾਂ ਨੂੰ ਪੰਦਰਾਂ ਸਪੀਡ ਟਾਈਪਿੰਗ ਦੀ ਹੋਣੀ ਆ। ਚਾਰ ਸੌ ਵਰਡ ਦਾ ਪੈਰਾ, ਦੋ ਸੌ ਵਰਡ ਦੇ ਪੈਰੇ ਹੋਣਗੇ ਤੇ ਸਤਾਈ ਮਿੰਟਾਂ 'ਚ ਆਪਾਂ ਟਾਈਪ ਕਰਨਾ ਤੇ ਅੱਠ ਪਰਸੈਂਟ ਗਲਤੀ ਆਪਣੀ ਮਾਫ ਹੋਣਗੀਆਂ। ਬੱਤੀ ਗਲਤੀ ਮਾਫ ਨਾਲ ਆਪਾਂ ਲਿਸਟ ਵਿੱਚ ਆਵਾਂਗੇ, ਪਰ ਜੌਬ ਮਿਲਣੀ ਜਿਹੜੇ ਬੱਚੇ ਘੱਟ ਘੱਟ ਗਲਤੀ ਕਰਨਗੇ, ਜੌਬ ਉਹਨਾਂ ਬੰਦਿਆਂ ਨੂੰ ਮਿਲਣੀ ਆ। ਠੀਕ ਹੈ ਜੀ, ਬਾਕੀ ਕੁਝ ਨਾ ਸਮਝ ਲੱਗੇ ਤੇ ਉਹ ਦੱਸ ਦੇਣਾ, ਕਮੈਂਟ ਕਰ ਦੇਣਾ। ਬਸ ਤਿਆਰੀ ਰੱਖੋ ਜੀ, ਪੇਪਰ ਹੁਣ ਗਵਰਨਮੈਂਟ ਲਏਗੀ। ਸਤਾਈ ਫਰਵਰੀ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਆ, ਉਹ ਤੋਂ ਪਹਿਲਾਂ ਪਹਿਲਾਂ ਇਹ ਸਾਰਾ ਕੁਝ ਕੰਪਲੀਟ ਹੋਣਾ ਹੀ ਆ। ਠੀਕ ਹੈ ਜੀ, ਡਾਕੂਮੈਂਟ ਆਪਦੇ ਸਾਰੇ ਤੁਸੀਂ ਪੀਡੀਐਫ ਬਣਾ ਕੇ ਅਪਲੋਡ ਕਰਨੇ ਆ, ਕੋਈ ਡਾਕੂਮੈਂਟ ਘੱਟ ਵੱਧ ਨਹੀਂ ਲਾਉਣਾ। ਜਿੰਨਾ ਗਵਰਨਮੈਂਟ ਨੇ ਮੰਗਿਆ ਗਿਆ ਉਨੇ ਭਰ ਤੁਸੀਂ ਭਰਨੇ ਆ। ਜ਼ਿਆਦਾ ਲਾਓਗੇ ਤਾਂ ਵੀ ਪ੍ਰੋਬਲਮ ਆ ਜਾਂਦੀ ਆ, ਬਾਅਦ ਚੋਂ ਵੈਰੀਫਿਕੇਸ਼ਨ ਹੁੰਦੀ ਆ। ਇਸ ਕਰਕੇ ਜੋ ਗਵਰਨਮੈਂਟ ਨੇ ਮੰਗਿਆ, ਤੁਹਾਡੀ ਗ੍ਰੈਜੂਏਸ਼ਨ ਮੰਗੀ, ਕੰਪਿਊਟਰ ਵਾਲਾ ਮੰਗਿਆ, ਉਹ ਤੁਸੀਂ ਭਰਨਾ ਆ। ਜਿਹੜਾ ਤੁਸੀਂ ਬੱਚੇ ਕਈ ਕਨਫਿਊਜ਼ ਹੈ ਕਿ ਵੀ ਸ਼ਾਇਦ ਸਟੈਨੋ ਵਾਲਾ ਸਰਟੀਫਿਕੇਟ ਮੰਗਿਆ, ਉਹ ਨਹੀਂ ਮੰਗਿਆ ਗਿਆ। ਉਹ ਪੇਪਰ ਆਪਾਂ ਜਿਹੜਾ ਕੁਆਲੀਫਾਈ ਕਰਾਂਗੇ, ਉਹੀ ਹੀ ਗਵਰਨਮੈਂਟ ਨੇ ਉਹਦੀ ਲਾਈਨ ਲਿਖੀ ਆ ਵੀ ਆਪਾਂ ਉਹਨੂੰ ਕੁਆਲੀਫਾਈ ਕਰਨਾ ਆ, ਜਿਹੜਾ ਆਪਣਾ ਸ਼ਾਰਟ ਹੈਂਡ ਵਾਲਾ ਪੇਪਰ ਆਪਣਾ ਹੈ। ਠੀਕ ਹੈ, ਇਸ ਕਰਕੇ ਫਾਰਮ ਭਰੋ, ਤਿਆਰੀ ਕਰ ਦਿਓ ਸਟਾਰਟ।